ਅੱਜ ਇੱਕ ਸਬਰ ਦੀ ਮੂਰਤ, ਇੱਕ ਸਬਰ ਦੇ ਨਾਲ ਜ਼ਿੰਦਗੀ ਕੱਢਣ ਵਾਲੇ ਇਨਸਾਨ ਨੂੰ ਤੁਹਾਡੇ ਨਾਲ ਮਿਲਾ ਰਹੇ ਹਾਂ। ਨਾਮ ਆ ਲਖਵੀਰ ਸਿੰਘ ਲੱਖੀ ਚੁੰਨੀ ਵਾਲਾ। ਸਬਰ ਦੇ ਭਾਂਡੇ ਨੂੰ ਅਜਿਹਾ ਭਰੀ ਬੈਠਾ ਕਿ ਆਪਦੇ ਨਿੱਕੇ ਜਿਹੇ ਕੰਮ ਤੇ ਬੜੇ ਖੁਸ਼ੀ-ਖੁਸ਼ੀ ਆਪਣੀ ਜ਼ਿੰਦਗੀ ਨੂੰ ਬਿਤਾ ਰਿਹਾ। ਤੇ ਕੰਮ ਵੀ ਐਵੇਂ ਦਾ ਕਿ ਜਿਹਨੂੰ ਲੋਕ ਲੱਭਦੇ ਫਿਰਦੇ ਹੁੰਦੇ ਆ ਬਾਜ਼ਾਰਾਂ 'ਚ, ਚੁੰਨੀਆਂ ਨੂੰ ਰੰਗਣ ਦਾ। ਤੇ ਜਿਵੇਂ ਕਹਿੰਦੇ ਆ ਨਾ ਵੀ ਚੁੰਨੀਆਂ ਬੀਬੀਆਂ ਦੇ ਸਿਰਾਂ ਤੇ ਸੋਭਦੀਆਂ ਨੇ, ਤੇ ਉਹ ਚੁੰਨੀਆਂ ਇਹਨਾਂ ਲਲਾਰੀਆਂ ਦੇ ਸਿਰੋਂ ਸੋਭਦੀਆਂ ਨੇ, ਸੂਟਾਂ ਦੇ ਨਾਲ ਮੈਚ ਕਰਦੀਆਂ, ਅਲੱਗ-ਅਲੱਗ ਡਿਜ਼ਾਈਨਾਂ ਵਾਲੀਆਂ। ਤੇ ਇਹੀ ਕੰਮ ਦੇ ਵਿੱਚ ਵੀਰ ਬੜੇ ਸਬਰ ਦੇ ਨਾਲ ਆਪਣੀ ਜ਼ਿੰਦਗੀ ਨੂੰ ਬਿਤਾ ਰਿਹਾ। ਆਓ ਅੱਜ ਜਾ ਕੇ ਕਰਦੇ ਹਾਂ ਵੀਰ ਦੇ ਨਾਲ ਗੱਲਾਂ ਬਾਤਾਂ ਤੇ ਪੁੱਛਦੇ ਹਾਂ ਵੀਰ ਨੂੰ ਉਹਦੀ ਜ਼ਿੰਦਗੀ ਦੇ ਹਿਸਾਬ ਕਿਤਾਬ ਦੀ ਕਹਾਣੀ ਤੇ ਕਰਦੇ ਹਾਂ ਗੱਲਾਂ ਕੁਛ ਚੁੰਨੀਆਂ ਦੇ ਰੰਗਾਂ ਦੇ, ਡਿਜ਼ਾਈਨਾਂ ਦੇ ਬਾਰੇ ਵੀ। ਆਓ ਚੱਲਦੇ ਹਾਂ ਵੀਰੇ ਕੋਲੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਆ ਜਗਦੀਪ ਸਿੰਘ Shabadroop, ਤੁਸੀਂ ਵੇਖ ਰਹੇ ਹੋ ਚੈਨਲ Shabadroop. ਫੇਸਬੁੱਕ ਅਤੇ YouTube ਦੇ ਮਾਧਿਅਮ ਰਾਹੀਂ ਜੁੜੇ ਸਮੂਹ ਦਰਸ਼ਕਾਂ ਦਾ ਹਾਰਦਿਕ ਸਵਾਗਤ। ਅੱਜ ਅਸੀਂ ਪਹੁੰਚੇ ਹਾਂ ਇੱਕ ਵੀਰ ਜਿਹੜਾ ਕਿ ਚੁੰਨੀਆਂ ਨੂੰ ਰੰਗਣ ਦਾ ਕੰਮ ਕਰਦਾ, ਪੰਜਾਬੀ ਠੇਠ ਭਾਸ਼ਾ 'ਚ ਜਿਹਨੂੰ ਲਲਾਰੀ ਆਖਦੇ ਆ, ਜਿਹੜਾ ਵੱਖੋ ਵੱਖਰੇ ਤਰ੍ਹਾਂ ਦੇ ਰੰਗ ਚੁੰਨੀਆਂ ਨੂੰ ਵੱਖੋ ਵੱਖਰੇ ਡਿਜ਼ਾਈਨ ਦਿੰਦੇ ਆ। ਸੋ ਆਓ ਅੱਜ ਆਪਾਂ ਇਹਨਾਂ ਨਾਲ ਗੱਲਬਾਤ ਕਰਦੇ ਹਾਂ। ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਕੀ ਹਾਲ ਚਾਲ ਨੇ ਵੀਰ ਜੀ?
ਬਹੁਤ ਵਧੀਆ ਜੀ।
ਤੁਹਾਡਾ ਨਾਮ?
ਮੇਰਾ ਨਾਮ ਲਖਵੀਰ ਸਿੰਘ ਆ, ਲੱਕੀ ਕਹਿੰਦੇ ਆ ਮੈਨੂੰ ਬਾਕੀ।
ਠੀਕ ਆ, ਲੱਖੀ ਚੁੰਨੀ ਵਾਲਾ।
ਹਾਂਜੀ।
ਕਿੰਨਾ ਟਾਈਮ ਹੋ ਗਿਆ ਇਸ ਕਿੱਤੇ 'ਚ ਪਿਆਂ ਨੂੰ?
ਮੈਨੂੰ ਭਰਾਵਾ 10-12 ਸਾਲ ਹੋ ਚੁੱਕੇ ਆ।
ਓਕੇ, ਤੇ ਕਿੱਥੋਂ ਸਿਖਲਾਈ ਲਈ ਸੀ ਇਹ ਚੀਜ਼ ਦੀ ਆਪਾਂ?
ਇਹ ਪਹਿਲਾਂ ਫਾਦਰ ਸਾਹਿਬ ਕਰਦੇ ਸੀ।
ਮਤਲਬ ਪੀੜ੍ਹੀ ਦਰ ਪੀੜ੍ਹੀ ਆਪਾਂ ਉਹ ਕੰਮ ਨੂੰ ਅੱਗੇ ਤੋਰਿਆ।
ਫਾਦਰ ਸਾਹਿਬ ਕਰਦੇ ਤੇ ਫਿਰ ਉਹਦੇ ਬਾਅਦ ਆਪਾਂ ਲੱਗ ਗਏ ਭਰਾਵਾ।
ਠੀਕ ਆ।
ਕਿਉਂਕਿ ਫਿਰ ਗ੍ਰੈਜੂਏਸ਼ਨ ਕੀਤੀ ਤੇ ਉਹਦੇ ਬਾਅਦ ਫਿਰ ਨੌਕਰੀ ਮਿਲੀ ਨਹੀਂ, ਫਿਰ ਇੱਧਰ ਨੂੰ ਆਪਣਾ ਕੰਮ ਤੇ ਆ ਗਏ।
ਇਹ ਕਿੰਨੀ ਪੜ੍ਹਾਈ ਕੀਤੀ ਪ੍ਰੋਪਰ ਤੁਸੀਂ?
BA ਕਰੀ ਹੈ ਭਰਾਵਾ, ਗ੍ਰੈਜੂਏਸ਼ਨ, ਫਿਰ ਕੰਪਿਊਟਰ ਮੈਂ ਪਹਿਲਾਂ 2005 ਚ ਪਲੱਸ 2 ਕਰੀ।
ਕਿਹੜੇ ਸਾਲ ਪਾਸ ਆਊਟ? ਹਾਂਜੀ।
ਉਹਦੇ ਬਾਅਦ 8 ਸਾਲ ਦਾ ਗੈਪ ਆ, ਭਰਤੀਆਂ ਭੁਰਤੀਆਂ ਦੇਖੀਆਂ, 13 ਚ ਦੁਬਾਰਾ ਤੇ 16 ਚ ਮੈਨੂੰ ਡਿਗਰੀ ਮਿਲੀ ਉਹਦੇ ਬਾਅਦ।
ਓਕੇ।
ਹਾਂਜੀ।
ਮਤਲਬ ਤੁਸੀਂ 13 ਪਾਸ ਆਊਟ ਹੋ BA ਦੇ?
ਹਾਂ, ਗ੍ਰੈਜੂਏਸ਼ਨ ਕਲੀਅਰ ਆ ਮੇਰੀ।
ਉਹ ਤੋਂ ਬਾਅਦ ਨੌਕਰੀਆਂ ਦਾ ਕਿਸੇ ਪਾਸੇ?
ਉਹਦੇ ਬਾਅਦ ਟਰਾਈ ਕਰੀ ਕਾਫੀ, ਫਿਰ ਨਹੀਂ ਮਿਲਿਆ, ਫਿਰ ਆਪਣਾ ਕੰਮ ਤੇ ਆ ਗਏ।
ਮਤਲਬ ਵੀ ਜਿਹੜਾ ਆਪਣਾ ਪਿਤਾ ਪੁਰਖੀ ਕਿੱਤਾ।
ਹਾਂ, ਜੋ ਪਹਿਲਾਂ ਸਿੱਖਿਆ ਹੋਇਆ ਤਾਂ ਫਿਰ ਹੋਰ ਦਿਹਾੜੀਆਂ ਤਾਂ ਹੁੰਦੀਆਂ ਨਹੀਂ ਭਰਾਵਾ ਕਿਸੇ ਦੇ ਅੰਡਰ ਕੰਮ।
ਹਾਂ।
ਤੇ ਇਹ ਕੰਮ ਜਾਣੀ ਜਾਣਦੇ ਤੇ ਫਿਰ ਇਹੀ ਲੱਗ ਗਏ।
ਠੀਕ ਆ। ਤੇ ਸਾਨੂੰ ਥੋੜਾ ਜਿਹਾ ਆਪਣੇ ਕੰਮ ਦੀ ਨੌਲੇਜ ਦਿਓ ਵੀ ਇਹ ਕਿੱਦਾਂ ਦਾ ਕੰਮ ਆ, ਕਿਵੇਂ ਸ਼ੁਰੂ ਕਰਿਆ, ਕਿਵੇਂ ਕਿਵੇਂ ਚੱਲਦਾ ਹੈ, ਕੀ ਕੀ ਕਰਨਾ ਪੈਂਦਾ ਇਹ 'ਚ।
ਨੌਲੇਜ ਪਹਿਲਾਂ ਜਦੋਂ ਫਾਦਰ ਸਾਹਿਬ ਕੰਮ ਕਰਦੇ ਤੇ ਉਸ ਟਾਈਮ ਯਾਰ ਮਾਵਿਆਂ ਦਾ ਕੰਮ ਹੁੰਦਾ ਤਾ ਅਤੇ ਪੱਗਾਂ ਨੂੰ ਮਾਵੇ ਲੱਗਦੇ ਹੁੰਦੇ, ਤੁਰਲੇ ਜਿਵੇਂ ਕਹਿੰਦਾ ਵੀ ਤੁਰਲਾ ਸਿਸਟਮ ਹੁੰਦਾ ਤਾ। ਅਤੇ ਉਹ ਹੁਣ ਅੱਜ ਕੱਲ੍ਹ ਉਹ ਚੀਜ਼ਾਂ ਨਹੀਂ ਹੈਗੀਆਂ। ਅੱਜ ਕੱਲ੍ਹ ਜਿਵੇਂ ਦੁਪੱਟੇ ਚੱਲ ਪਏ, ਪੈਂਟਾਂ ਨੂੰ ਰੰਗ ਕਰਾਉਂਦੇ ਆ ਲੋਕ, ਪੱਗਾਂ ਨੂੰ, ਇਹ ਚੀਜ਼ਾਂ। ਅੱਗੇ ਜਾਣੀ ਲੋਕ ਮਾਵੇ ਲਵਾਉਂਦੇ ਹੁੰਦੇ ਸੀ, ਜਦੋਂ ਉਸ ਟਾਈਮ ਬਾਪੂ ਮਾਵੇ ਦਾ ਕੰਮ ਕਰਦਾ ਤਾ। ਫਿਰ ਉਸ ਤੋਂ ਬਾਅਦ ਫਿਰ ਪੱਗਾਂ ਦਾ ਕੰਮ ਕੀਤਾ ਉਹਨਾਂ ਨੇ, ਫਿਰ ਉਹਨਾਂ ਨੇ 35 ਸਾਲ ਕੰਮ ਕਰਿਆ। ਉਹਦੇ ਬਾਅਦ ਫਿਰ ਮੈਂ ਜਾਣੀ ਜੋਬ ਜੂਬ ਦੇਖੀ, ਨਹੀਂ ਬਣਿਆ, ਫਿਰ ਮੈਂ ਆਪਣਾ ਇੱਧਰ ਇਹ ਕੰਮ ਸ਼ੁਰੂ ਕਰ,
ਮਤਲਬ ਇਹ ਦੂਜੀ ਪੀੜ੍ਹੀ ਆ ਜਿਹੜੀ ਆਹ ਕੰਮ ਕਰ ਰਹੀ ਆ, ਵੀ ਲਗਾਤਾਰ ਘੱਟੋ ਘੱਟ 40-50 ਸਾਲ ਹੋ ਚੱਲੇ।
ਹਾਂ ਇਹ ਕੰਮ ਕਰ ਰਹੇ ਹਾਂ। ਹਾਂ, ਮੈਂ 35 ਸਾਲ ਦਾ ਬਾਪੂ ਨਹੀਂ ਕਰਿਆ ਭਰਾਵਾ, 12 ਸਾਲ ਮੈਨੂੰ ਹੋ ਗਏ ਕੰਮ ਕਰਦੇ।
ਠੀਕ ਆ, ਮਤਲਬ 50 ਸਾਲ ਦੇ ਨੇੜੇ ਤੇੜੇ ਦਾ ਸਮਾਂ ਜਿਹੜਾ ਵੀਰ ਉਹਨਾਂ ਨੇ ਇਸ ਕੰਮ 'ਚ ਮਤਲਬ ਬਿਤਾਇਆ।
ਹਾਂ,
ਠੀਕ ਆ। ਤੇ ਇਹਦੇ ਵਿੱਚ ਜਿਹੜਾ ਰੰਗਾਂ ਨੂੰ ਮਿਲਾਉਣ ਦਾ ਜਾਂ ਉਹਦਾ ਵੀ ਖਾਸਾ ਖਿਆਲ ਰੱਖਣਾ ਪੈਂਦਾ ਹੋਊਗਾ।
ਇਹ ਵੀ ਐਂ ਆ, ਜਿਵੇਂ ਹੁਣ ਮੰਨ ਲਓ ਕੋਈ ਵੀ ਕੰਮ ਆ, ਬੰਦਾ ਸਿੱਖਦਾ, ਉਹ ਹੌਲੀ ਹੌਲੀ ਬੰਦੇ ਨੂੰ ਤਜਰਬਾ ਆ ਜਾਂਦਾ। ਹੁਣ ਜਿਵੇਂ ਸਾਨੂੰ ਪਤਾ ਵੀ ਇਹ ਰੰਗ ਨਾਲ ਆਹ ਐਡ ਕਰਕੇ ਆਹ ਰੰਗ ਬਣ ਜਾਣਾ, ਉਹ ਫਿਰ ਤਜਰਬੇ ਨਾਲ ਹੋ ਜਾਂਦਾ। ਜਿਵੇਂ ਹੁਣ ਮੈਨੂੰ 12 ਸਾਲ ਹੋ ਗਏ ਕੰਮ ਕਰਦੇ ਨੂੰ, ਚਲੋ ਸੰਪੂਰਨ ਤਾਂ ਕੋਈ ਨਹੀਂ ਹੁੰਦਾ ਹੁੰਦਾ, ਬੰਦਾ ਸਾਰੀ ਉਮਰ ਸਿੱਖਦਾ ਰਹਿੰਦਾ। ਪਰ ਮਸਲਾ ਇਹ ਆ ਵੀ ਜਿਵੇਂ ਹੁਣ ਕੰਬੀਨੇਸ਼ਨ ਦਾ ਪਤਾ ਲੈਂਦਾ ਵੀ ਆਹ ਰੰਗ ਨਾਲ ਆਹ ਕੰਬੀਨੇਸ਼ਨ ਕਰਕੇ ਆਹ ਰੰਗ ਬਣ ਜਾਣਾ। ਫਿਰ ਉਹ ਹੁਣ ਜਿਵੇਂ ਮਾਇੰਡ ਦੇ ਵਿੱਚ ਸਾਰਾ ਕੁਛ ਪਰਫੈਕਟ ਹੋ ਜਾਂਦਾ, ਜਿਵੇਂ ਬੰਦਾ ਨਾ ਵੀ ਕਰੀ ਜਾਂਦਾ ਹੁੰਦਾ, ਫਿਰ ਉਹ ਹੱਥ ਜਾਣੀ ਟ੍ਰੇਨਡ ਹੋ ਜਾਂਦਾ, ਉਹ ਚੀਜ਼ ਆ।
ਠੀਕ ਆ।
ਬਾਕੀ ਅੱਜ ਕੱਲ੍ਹ ਦੀ ਪੀੜ੍ਹੀ ਹੁਣ ਬਾਈ ਇਹ ਕੰਮ ਨੂੰ ਥੋੜ੍ਹਾ ਜਿਹਾ ਘੱਟ ਕਰਦੀ ਆ।
ਮੈਂ ਇਸੇ ਗੱਲ ਤੇ ਆਉਣਾ ਸੀਗਾ ਵੀ ਹੁਣ ਤੱਕ ਦਾ ਜ਼ਿੰਦਗੀ ਦਾ ਤਜਰਬਾ ਕੀ ਕੱਢਿਆ ਤੁਸੀਂ, ਕਿ ਵੀ ਚਾਹੇ ਤੁਸੀਂ ਕੰਮ 'ਚ ਕੱਢਿਆ।
ਨਹੀਂ ਯਾਰ, ਜਿੱਦਣ ਚਲੋ ਸ਼ੁਰੂ ਕਰਿਆ ਤਾਂ ਕੰਮ ਅਤੇ ਕੁਛ ਵੀ ਨਹੀਂ ਹੁੰਦਾ, ਅੱਜ ਯਾਨੀ ਪਰਮਾਤਮਾ ਨੇ ਤਿੰਨ ਟਾਈਮ ਦੀ ਰੋਟੀ ਵਧੀਆ ਖਾਂਦੇ ਯਾਰ ਭਰਾਵਾ, ਅਤੇ ਪਰਮਾਤਮਾ ਵੱਲੋਂ ਇਹੀ ਭਰੋਸਾ ਰੱਖੀਦਾ ਯਾਰ, ਖੁਆਇਸ਼ਾਂ ਤਾਂ ਬਾਕੀ ਪੂਰੀਆਂ ਨਹੀਂ ਹੋਣੀਆਂ।
ਠੀਕ ਆ।
ਬਾਕੀ ਆਪਾਂ ਇਹੀ ਸੋਚਿਆ ਵੀ ਯਾਰ ਵੀ ਰੋਟੀ ਦੇ ਰਿਹਾ ਪਰਮਾਤਮਾ ਤਿੰਨ ਟਾਈਮ ਦੀ, ਵਧੀਆ ਯਾਨੀ ਸਬਰ।
ਮਤਲਬ ਸੰਤੁਸ਼ਟੀ, ਸਬਰ ਹੈ।
ਹਾਂ,
ਠੀਕ ਆ। ਤੇ ਜਿਵੇਂ ਹੁਣ ਨਵੇਂ ਮੁੰਡੇ ਕੁੜੀਆਂ ਅੱਜ ਕੱਲ੍ਹ ਦੌੜ ਲੱਗੀ ਹੋਈ ਆ ਨਾ, ਵੀ ਆਪਾਂ ਆਈਲੈਟਸ ਕੀਤੀ ਜਾਂ ਬਾਹਰ ਚਲੇ ਗਏ ਜਾਂ ਦੌੜ ਆ ਭੱਜੋ ਵੀ ਇੱਥੋਂ।
ਨਹੀਂ ਨਹੀਂ, ਮੈਂ ਤੈਨੂੰ ਆਈਲੈਟਸ ਯਾਦ ਆਉਂਦਾ ਹੁਣ ਸਾਡੀ ਯਾਰ, ਜਿਵੇਂ ਹੁਣ ਮੇਰੇ ਵੀ ਪਹਿਲਾਂ ਬਾਈ ਹੋਇਆ ਤਾਂ ਵੀ ਚੱਲ ਬਾਹਰ ਜਾਂਦੇ ਹਾਂ ਵੀ, ਕਿਉਂਕਿ ਨੌਕਰੀ ਮਿਲੀ ਨਹੀਂ ਤੀ।
ਹਾਂ।
ਫਿਰ ਉਹਦੇ ਬਾਅਦ ਮੈਂ ਕਿਹਾ ਯਾਰ ਵੀ ਬਾਹਰ ਕਾਹਤੇ ਜਾਣਾ ਯਾਰ, ਜਦੋਂ ਆਪਣਾ ਕੰਮ ਹੈਗਾ ਇੱਥੇ, ਚਲੋ ਉਰੇ ਮੰਨ ਲਾ ਯਾਰ, ਦੇਖ ਹੁਣ ਇਹ ਕੰਮ 'ਚ ਸਾਨੂੰ ਤਿੰਨ ਟਾਈਮ ਦੀ ਰੋਟੀ ਬਣ ਜਾਂਦੀ ਆ, ਠੀਕ ਆ, ਸਰਕਲ ਘੁੰਮੀ ਜਾਂਦੇ ਆ ਸਾਰੇ। ਫਿਰ ਯਾਰ ਆਪਾਂ ਉੱਥੇ ਜਾ ਕੇ ਦਿਹਾੜੀਆਂ ਕਰਨ ਨਾਲੋਂ ਉਰੇ ਯਾਰ ਆਪਣਾ ਕੰਮ ਕਰ ਰਹੇ ਹਾਂ। ਦੇਖ ਹੁਣ ਮੈਂ ਆਪਣੇ ਕੰਮ 'ਤੇ ਬੈਠਾ, ਠੀਕ ਹੈ ਜੀ, ਆਪਾਂ ਕਿਸੇ ਦੇ ਜਾਣੀ ਇਹ ਅੰਡਰ ਨਹੀਂ ਹੈਗੇ। ਹੁਣ ਜਿਵੇਂ ਮੰਨ ਲਓ ਆਪਣਾ ਕੰਮ ਕਰ ਰਹੇ ਹਾਂ, ਆਪਣਾ ਸਿਸਟਮ ਯਾਰ ਠੀਕ ਚੱਲ ਰਿਹਾ, ਫਿਰ ਆਪਾਂ ਕਿਉਂ ਬਾਹਰ ਜਾ ਕੇ ਅਗਲੇ ਦੀ ਗੁਲਾਮੀ ਕਰੀਏ ਉਰੇ?
ਤੇ
ਯਾਨੀ ਉਰੇ ਇਹ ਚੀਜ਼ਾਂ ਯਾਰ ਦੇਖ ਵੀ ਆਪਾਂ ਉਰੇ ਬੈਠੇ ਹਾਂ ਵੀਰ, ਮੈਂ ਚਲੋ ਕੰਮ ਕਰ ਰਹੇ ਹਾਂ, ਚਲੋ ਦੁਕਾਨ ਨਹੀਂ ਹੈਗੀ, ਸਿੰਪਲ ਤਰੀਕੇ ਨਾਲ ਕਰਦੇ ਹਾਂ। ਯਾਨੀ ਕਹਿਣ ਦਾ ਭਾਵ ਵੀ ਉਰੇ ਯਾਰ ਪਰਮਾਤਮਾ ਰੋਟੀ ਦੇ ਰਿਹਾ, ਜਦ ਉਰੇ ਵੀ ਰੋਟੀ ਖਾਣੀ ਹੈ, ਬਾਹਰ ਜਾ ਕੇ ਵੀ ਰੋਟੀ ਖਾਣੀ ਹੈ।
ਫਿਰ ਆਪਾਂ
ਤੁਸੀਂ ਕੋਈ ਨਵੀਂ ਪੀੜ੍ਹੀ ਦੇ ਜਿਹੜੇ ਮੁੰਡੇ ਆ, ਉਹਨਾਂ ਨੂੰ ਕੋਈ ਮੇਨ ਸੁਨੇਹਾ?
ਮੇਨ ਸੁਨੇਹਾ ਇਹ ਹੈ ਭਰਾਵਾ, ਦੇਖ ਕੰਮ ਛੋਟਾ ਬੜਾ ਨਾ ਸਮਝੋ ਯਾਰ, ਕੰਮ ਨੂੰ ਕੰਮ ਸਮਝੋ। ਜੇ ਤੁਸੀਂ ਕੰਮ ਨੂੰ ਕੰਮ ਸਮਝ ਕੇ ਕਰੋਗੇ ਤਾਂ ਤੁਸੀਂ ਯਾਰ ਰੋਟੀ ਤੋਂ ਨਹੀਂ ਹੈਗਾ। ਮੇਨ ਯਾਰ ਸਭ ਨੂੰ ਪਰਮਾਤਮਾ ਨੇ ਪਹਿਲਾਂ ਹੀ ਕਿਹਾ ਵੀ ਰੋਟੀ ਖਾਓ, ਵੰਡ ਕੇ ਛਕੋ। ਹੁਣ ਆਪਾਂ ਯਾਰ ਕਿਰਤ ਕਰਦੇ ਹਾਂ, ਦੇਖੋ ਮਹਾਰਾਜ ਨੇ ਵੀ ਕਿਹਾ ਨਾ ਵੀ ਕਿਰਤ ਕਰੋ। ਹੁਣ ਆਪਾਂ ਉਹੀ ਸਿਧਾਂਤ 'ਤੇ ਕੰਮ ਕਰਦੇ ਹਾਂ ਯਾਰ ਵੀ ਯਾਰ ਕਿਸੇ ਨੂੰ ਮੰਗਣ ਨਾਲੋਂ ਆਪਣਾ ਕੰਮ ਕਰੋ, ਕਿਰਤ ਕਰੋ ਯਾਰ, ਪਰਮਾਤਮਾ ਆਪਣੇ ਆਪ ਰੋਟੀ ਦਾ ਹੀਲਾ ਕਰਦਾ।
ਬਿਲਕੁਲ ਸਹੀ ਆ। ਤੇ ਜਿਹੜਾ ਮੇਨ ਕੰਮ ਇਹ ਆ ਵੀ ਤੁਸੀਂ ਆਪਣਾ ਕੰਮ ਆਪ ਕਰੋ, ਹੱਥੀਂ ਕੰਮ, ਉਹ ਹੱਥੀਂ ਗੁਣ ਸਿੱਖਿਆ ਕੰਮ ਆਉਂਦਾ।
ਹਾਂ, ਕਿਉਂਕਿ ਕੋਈ ਵੀ ਯਾਰ ਜਿਹੜਾ ਗੁਣ ਆ ਭਰਾਵਾ, ਉਹ ਜਿਵੇਂ ਕਹਿੰਦੇ ਵੀ ਬੇਕਦਰੀ ਨਹੀਂ ਹੁੰਦੀ ਉਹਦੀ, ਉਹਦੀ ਕਦਰ ਪੈਂਦੀ ਆ।